ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ ਗਰੀਬ ਨਵਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਅਪਾਰ ਅਤਿਅੰਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਸਤਿਗੁਰਾਂ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਜਾਪ, ਸਤਿਗੁਰਾਂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ। ਆਪ ਸਰਬੱਤ ਗੁਰਸਿੱਖ ਸੰਗਤਾਂ, ਮਾਈ ਭਾਈ ਸਤਸੰਗੀ ਜਨ ਅਤੀ ਵੱਡਿਆਂ ਭਾਗਾਂ ਵਾਲੇ ਹੋ, ਜੋ ਰੋਜ਼ਾਨਾ ਦੇ ਨੇਮ ਅਨੁਸਾਰ ਗੁਰੂ ਸੰਗਤ ਵਿੱਚ ਜੁੜ ਕਰ ਗੁਰੂ ਗੋਦ ਦਾ ਆਨੰਦ ਮਾਣਨਾ ਕਰਦੇ ਹੋ। ਭਾਗਾਂ ਵਾਲੇ ਹੋ। ਆਓ ਸਮੇਂ ਅਨੁਸਾਰ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਸਰਵਣ ਕਰਨਾ ਕਰੀਏ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀਆਂ। ਮਨ ਬਿਰਤੀਆਂ ਦੀ ਇਕਾਗਰਤਾ ਕਰਦੇ ਹੋਏ ਕਰੋ ਰਸਨਾ ਨੂੰ ਪਵਿੱਤਰ, ਸਾਰੇ ਪਿਆਰ ਅਤੇ ਸਤਿਕਾਰ ਦੇ ਨਾਲ ਜਪਣਾ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰ ਸੇਵੀਜੈ ਅੰਮ੍ਰਿਤ ਪੀਜੈ, ਜਿਸ ਲਾਵਹਿ ਸਹਿਜ ਧਿਆਨੋ। ਨਾਨਕ ਸ਼ਰਨ ਪਿਆ ਹਰ ਦੁਆਰੈ, ਹਉ ਬਲ ਬਲ ਸਦ ਕੁਰਬਾਨੋ।
ਚੱਲ ਰਹੇ ਪਾਵਨ ਸ਼ਬਦ ਦੀ ਵਿਚਾਰ, ਪਾਵਨ ਬਚਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ, ਜਿਨ੍ਹਾਂ ਦੇ ਅੰਦਰ ਸਰਵਣ ਕਰ ਰਹੇ ਹਾਂ ਗੁਰੂ ਸਾਹਿਬ ਜੀ ਦੇ ਬਚਨ ਕਿ ਭਾਈ ਗੁਰੂ ਨੂੰ ਸੇਵਨਾ ਕਰੋ ਅਤੇ ਨਾਮ ਅੰਮ੍ਰਿਤ ਨੂੰ ਪੀਣਾ ਕਰੋ। ਜਿਸ ਨੂੰ ਪਰਮੇਸ਼ਵਰ ਧਿਆਨ ਵਿੱਚ ਲਗਾਉਂਦਾ, ਜਿਹਦੇ ਤੇ ਮਿਹਰ ਕਰਦਾ, ਉਹ ਸੁਤੇ ਸਿੱਧ ਧਿਆਨ ਵਿੱਚ ਲੱਗਦਾ। ਤੇ ਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ, ਹਰੀ ਦੇ ਦੁਆਰੇ ਸਤ ਸੰਗਤ ਦੀ ਸ਼ਰਨ ਵਿੱਚ ਪਿਆਰਾ ਜੁੜਦਾ ਤੇ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਮੈਂ ਐਸੇ ਜਨਾਂ ਤੋਂ ਬਲਿਹਾਰ ਤੇ ਕੁਰਬਾਨ ਜਾਨਾ, ਜਿਹੜੇ ਗੁਰੂ ਨੂੰ ਸੇਵਦੇ ਨੇ, ਜਿਹੜੇ ਗੁਰੂ ਦੀ ਆਰਾਧਨਾ ਕਰਦੇ ਨੇ। ਗੁਰੂ ਦੀ ਇੱਕ ਵਿਲੱਖਣਤਾ ਹੈ ਕਿ ਜੇ ਕੋਈ ਨਾਮ ਜਪਦਾ ਹੈ ਨਾ, ਤਾਂ ਗੁਰੂ ਕਹਿੰਦੇ ਨੇ ਆਪ ਨਾਮ ਜਪ, ਤੇ ਜਦੋਂ ਉਹ ਨਾਮ ਜਪਦਾ, ਗੁਰੂ ਕਹਿੰਦੇ ਤੂੰ ਹੋਰਾਂ ਨੂੰ ਵੀ ਨਾਮ ਜਪਾ। ਤੇ ਜਦੋਂ ਉਹ ਹੋਰਾਂ ਨੂੰ ਨਾਮ ਜਪਾਉਂਦਾ ਹੈ ਨਾ, ਜਿਵੇਂ ਆਪਾਂ ਸੰਗਤ ਵਿੱਚ ਜੁੜਦੇ ਹਾਂ ਤੇ ਜੋੜਨ ਦਾ ਯਤਨ ਕਰਦੇ ਹਾਂ ਵੀ ਜੁੜ ਜਾਈਏ, ਸੰਗਤ ਆਉਂਦੀ ਹੈ, ਯਤਨ ਕੀਤਾ ਵੀ ਘਰੋਂ ਤੁਰਦੇ ਹਾਂ ਵੀ ਇਕੱਲੇ ਵੀ ਆਉਂਦੇ ਹਾਂ, ਨਾਲ ਦੇ ਗੁਆਂਢੀ ਨੂੰ ਵੀ ਕਹਿ ਦਈਏ ਵੀ ਚੱਲ ਅੱਜ ਗੁਰਦੁਆਰੇ ਚੱਲੀਏ। ਉਹ ਕਹਿੰਦਾ ਜੀ ਜਿਹਾ ਨਹੀਂ ਕਰਦਾ, ਉਹ ਕਹਿੰਦਾ ਚੱਲ ਕੋਈ ਨਹੀਂ, ਮੱਥਾ ਟੇਕ ਕੇ ਮੁੜ ਆਈਂ, ਮੈਂ ਬਹਿ ਜੂ, ਤੂੰ ਮੱਥਾ ਟੇਕ ਕੇ ਮੁੜ ਆਈਂ। ਇੰਨੇ ਨਾਲ ਜੋੜਨ ਦਾ ਯਤਨ ਕੀਤਾ, ਹੌਲੀ ਹੌਲੀ ਗੁਰੂ ਦੇ ਬਚਨਾਂ ਦੀ ਕਮਾਈ ਦੇ ਨਾਲ ਜੁੜਿਆ, ਸੰਗਤ ਕਰਨ ਦੇ ਨਾਲ ਹੌਲੀ ਹੌਲੀ ਜਿੱਥੇ ਉਹ ਨਮਸਕਾਰ ਕਰਨ ਆਉਂਦਾ ਤੇ ਮੱਥਾ ਟੇਕ ਕੇ ਮੁੜ ਜਾਂਦਾ ਰਿਹਾ, ਤੇ ਕਿਤੇ ਨਾ ਕਿਤੇ ਮਨ ਕੀਤਾ ਵੀ 2 ਮਿੰਟ ਗੋਦ ਵਿੱਚ ਹੀ ਬੈਠ ਜਾਈਏ। ਐ ਬਹਿੰਦਿਆਂ ਬਹਿੰਦਿਆਂ ਕਿਸੇ ਨਾ ਕਿਸੇ ਦਿਨ ਗੁਰੂ ਦੇ ਬਚਨ ਦਾ ਤੀਰ ਹਿਰਦੇ ਵਿੱਚ ਵੱਜ ਗਿਆ, ਤੀਰ ਹਿਰਦੇ 'ਚ ਲੱਗ ਗਿਆ ਤੇ ਮਨ ਬਦਲ ਗਿਆ ਵੀ ਆਪਾਂ ਵੀ ਵਾਹਿਗੁਰੂ ਵਾਹਿਗੁਰੂ ਕਹਿ ਲਿਆ ਕਰੀਏ, ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਭਾਈ ਬਾਣੀ ਪੜ੍ਹ ਲਿਆ ਕਰੀਏ। ਫਿਰ ਉਹ ਆਪਦੇ ਮਨ ਨੂੰ ਕਹਿੰਦਾ ਵੀ ਇਹ ਚੰਗੇ ਭਾਗਾਂ ਵਾਲਾ ਵੀ ਜਿੱਦਣ ਦਾ ਤੂੰ ਮੈਨੂੰ ਗੁਰਦੁਆਰੇ ਲਿਜਾਣਾ ਸ਼ੁਰੂ ਕੀਤਾ ਨਾ, ਮੇਰੇ ਤੇ ਦਿਨ ਬਦਲ ਗਏ, ਮੇਰਾ ਤੇ ਮਨ ਖੁਸ਼ ਤੇ ਸੁਖੀ ਰਹਿਣ ਲੱਗ ਗਿਆ, ਮੇਰੇ ਕੰਮ ਦਾ ਵਿਘਨ ਪੈਣੋਂ ਹਟ ਗਿਆ, ਮੇਰਾ ਤੇ ਕੰਮ ਵਧੀਆ ਚੱਲਣ ਲੱਗ ਗਿਆ। ਵੀ ਮੇਰਾ ਤੇ ਮਨ ਕਰਦਾ ਮੈਂ ਹੁਣ ਰੋਜ਼ ਜਾਇਆ ਕਰੂੰ ਤੇ ਮੈਂ ਬਾਣੀ ਵੀ ਪੜ੍ਹਿਆ ਕਰੂੰ ਤੇ ਸੰਗਤ ਵੀ ਕਰਿਆ ਕਰੂੰ। ਇਉਂ ਜਿਵੇਂ ਇੱਕ ਦੂਜੇ ਨੂੰ ਜੋੜਦੇ ਜੋੜਦੇ ਜੁੜਨ ਲੱਗ ਗਏ ਤੇ ਜਿਹੜਾ ਜੋੜਨ ਵਾਲਾ ਸੀ ਐਸੇ ਤੋਂ ਗੁਰੂ ਕਹਿੰਦੇ ਨੇ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਮੈਂ ਐਸੇ ਗੁਰੂ ਕੇ ਸਿੱਖ ਦੀ ਧੂੜ ਮੰਗਦਾ ਵੀ ਜਿਹੜੇ ਆਪ ਤੇ ਜਪਦੇ ਸੀ, ਆਪ ਤੇ ਜੁੜੇ ਸੀ ਤੇ ਉਹਨਾਂ ਨੇ ਹੋਰਨਾਂ ਨੂੰ ਵੀ ਜੋੜਨ ਦਾ ਯਤਨ ਕੀਤਾ। ਪਰ ਇੱਥੇ ਜੋੜਨ ਲੱਗਿਆ ਲਾਲਚ ਨਹੀਂ ਦੇਣਾ ਵੀ ਗੁਰੂ ਕੋਲੇ ਜਾਏਗਾ ਤੇ ਤੈਨੂੰ ਇਹ ਮਿਲੇਗਾ। ਇੱਕੋ ਇੱਕ ਗੱਲ ਵੀ ਗੁਰੂ ਕੋਲੇ ਜਾ, ਬਸ ਤੈਨੂੰ ਮੈਂ ਇੰਨਾ ਕਹਿ ਦੇਣਾ ਵੀ ਤੂੰ ਕੀ ਕੀ ਨਹੀਂ ਪ੍ਰਾਪਤ ਕਰੇਗਾ, ਉਹ ਗਿਣਤੀ ਤੋਂ ਬਾਹਰ ਹੋ ਜਾਏਗਾ। ਸੁੱਖ ਮਾਇਆ ਨਾਲ ਨਹੀਂ ਖਰੀਦਿਆ ਜਾਂਦਾ। ਕਈਆਂ ਕੋਲੇ ਪੈਸਾ ਬੜਾ ਤੇ ਕਈ ਪੈਸਿਆਂ ਦੇ ਲਾਲਚ ਵਿੱਚ ਇੱਕ ਦੂਜੇ ਪਾਸੇ ਜੁੜ ਗਏ। ਇੱਥੇ ਪੈਸੇ ਦਾ ਲਾਲਚ ਨਹੀਂ, ਸਭ ਤੋਂ ਵੱਧ ਪੈਸਾ ਹੋਵੇ ਤੇ ਮਨ ਅਜੇ ਵੀ ਦੁਖੀ ਹੋਵੇ ਤੇ ਫਿਰ ਫਾਇਦਾ ਕੀ ਬਈ? ਬਾਬਾ ਕਹਿੰਦਾ ਯਤਨ ਕਰ, ਤਨ ਨੂੰ ਸੁਖੀ ਕਰ, ਉਹਦੇ ਲਈ ਕੀ ਹੈ, ਗੁਰੂ ਦੀ ਆਰਾਧਨਾ ਕਰ। ਮਨ ਨੂੰ ਸੁਖੀ ਕਰਨਾ ਤੇ ਨਾਮ ਅੰਮ੍ਰਿਤ ਪੀ, ਫਿਰ ਗੁਰੂ ਦੇ ਵਿੱਚ ਧਿਆਨ ਲਗਾ। ਹੁਣ ਧਿਆਨ ਦੇ ਪ੍ਰਤੀ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਦੀਵਾਨ ਦੇ ਵਿੱਚ ਇੱਕ ਬਚਨ ਸਾਂਝਾ ਕੀਤਾ ਸੀ ਵੀ ਮੇਰਾ ਗੁਰੂ ਕਹਿੰਦਾ ਹੈ ਨਾ ਵੀ ਜਦੋਂ ਤੂੰ ਕੰਮਕਾਰ ਕਰੇ ਉਦੋਂ ਤੇਰੀ ਸੁਰਤ ਗੁਰੂ ਵੱਲ ਹੋਵੇ, ਪਰ ਜਦੋਂ ਤੂੰ ਗੁਰੂ ਦਰਬਾਰ ਦੇ ਅੰਦਰ ਬੈਠਾ ਹੋਵੇਂ, ਜਦੋਂ ਤੂੰ ਬਾਣੀ ਪੜ੍ਹ ਰਿਹਾ ਹੋਵੇਂ, ਜਦੋਂ ਤੂੰ ਨਾਮ ਜਪ ਰਿਹਾ ਹੋਵੇਂ, ਉਦੋਂ ਤਨ ਤੇ ਮਨ ਦੋਨੋਂ ਹਾਜ਼ਰ ਹੋਣੇ ਜ਼ਰੂਰੀ ਹੈ। ਕੰਮ ਕਰਦਿਆਂ ਕੰਮ ਕਰ ਰਿਹਾ ਹੱਥਾਂ ਨਾਲ, ਪਰ ਸੁਰਤ ਰੱਬ ਨਾਲ ਜੁੜੀ ਹੈ, ਪਰ ਨਾਮ ਜਪਦਾ ਸੁਰਤ ਕੰਮਕਾਰ ਵੱਲ ਚਲੀ ਗਈ ਹੈ, ਉਹ ਪ੍ਰਵਾਨ ਨਹੀਂ ਗੁਰੂ ਨੂੰ।
ਜੇ ਕੰਮ ਕਾਰ ਵੱਲ ਹੈ ਤੇ ਸਾਡਾ ਇੱਕ ਬਾਬੇ ਨਾਨਕ ਦਾ ਬਚਨ ਜਿਹੜਾ ਮਰਦਾਨੇ ਨੂੰ ਕਰਿਆ ਕਰਦੇ ਸਨ ਕਿ ਮਰਦਾਨਿਆ ਕੀ ਕਰਨਾ, ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ। ਹੱਥ ਕੰਮ ਕਰਨ ਤੇ ਚਿੱਤ ਸੁਰਤ ਜਿਹੜੀ ਹੈ ਉਹ ਗੁਰੂ ਵੱਲ ਹੋਵੇ, ਪਰ ਗੁਰੂ ਦੇ ਨਾਲ ਜੁੜਿਆ ਸੁਰਤ ਵੀ ਗੁਰੂ ਵੱਲ ਹੋਵੇ ਤੇ ਤਨ ਵੀ ਗੁਰੂ ਵੱਲ ਹੋਵੇ। ਇੱਥੇ ਬਾਣੀ ਪੜ੍ਹ ਰਿਹਾ, ਇਹ ਨਹੀਂ ਵੀ ਹੱਥ 'ਚ ਗੁਟਕਾ ਹੋਵੇ, ਵਾਹਿਗੁਰੂ ਦਾ ਪਾਠ ਕਰਦਾ ਹੋਵੇ ਤੇ ਸੁਰਤ ਕਿਤੇ ਹੋਰ ਰਵੇ। ਮੇਰੇ ਗੁਰੂ ਨੇ ਸਾਨੂੰ ਇੱਕ ਬਚਨ ਸਿਖਾਇਆ। ਪਹਿਲਾਂ ਨਾਮਦੇਵ ਜੀ ਨੂੰ ਕਿਹਾ ਕਿ ਜਦੋਂ ਕੰਮ ਕਰਦੇ ਸੀ ਤੇ ਤਰਲੋਚਨ ਭਗਤ ਉਹਨਾਂ ਦਾ ਮਿੱਤਰ ਕਹਿੰਦਾ ਵੀ ਨਾਮਦੇਵ ਮੈਂ ਲੱਗਦਾ ਦੇਖਿਆ ਤੂੰ ਕੰਮ ਕਰੀ ਜਾਂਦਾ ਰਹਿਣਾ ਸਾਰੀ ਦਿਹਾੜੀ, ਵੀ ਕੰਮ ਕਰਦਾ ਤੂੰ ਤੇ ਮਾਇਆ ਦੇ ਮੋਹ ਵਿੱਚ ਫਸ ਗਿਆ, ਕਿਤੇ ਘੜੀ ਰਾਮ ਸਿਮਰਨ ਵੀ ਕਰ ਲਿਆ ਕਰ। ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਏ ਲੈ ਰਾਮ ਨਾ ਲਾਵੋ ਚੀਤ। ਹੈ ਨਾਮਦੇਵ, ਤੂੰ ਤੇ ਮਾਇਆ ਦੇ ਮੋਹ ਵਿੱਚ ਫਸਿਆ, ਤੂੰ ਤੇ ਪਰਮਾਤਮਾ ਦਾ ਨਾਮ ਜਪਦਾ ਨਹੀਂ ਤੇ ਮਾਇਆ ਦੇ ਕਿਉਂ ਅੰਬਰੇ ਠੋਰਿਆ, ਵਾਹਿਗੁਰੂ ਦਾ ਨਾਮ ਕਰ ਲਿਆ ਕਰ, ਅੱਲਾ ਦਾ, ਖੁਦਾ ਦਾ, ਰਾਮ ਦਾ ਨਾਮ ਜਪ ਲਿਆ ਕਰ। ਤੇ ਅੱਗੋਂ ਭਗਤ ਨਾਮਦੇਵ ਜੀ ਕਹਿੰਦੇ, ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਵੀ ਦੇਖ ਮੇਰੇ ਪਿਆਰੇ ਮਿੱਤਰ, ਦੇਖੋ ਮੈਂ ਹੱਥਾਂ ਨਾਲ ਕੰਮ ਕਰਦਾ, ਕੰਮ ਹੁਣ ਹੱਥਾਂ ਨਾਲ ਕਰਨਾ, ਪਰ ਕੀ ਕਰਦਾ ਮੈਂ ਮੁਖ ਦੇ ਨਾਲ, ਰਸਨਾ ਦੇ ਨਾਲ, ਚਿੱਤ ਦੇ ਨਾਲ, ਧਿਆਨ ਦੇ ਨਾਲ ਨਾਮ ਨੂੰ ਜਪ ਰਿਹਾ। ਹੱਥਾਂ ਨਾਲ ਕੰਮ ਕਰ ਰਿਹਾ, ਗੁਰੂ ਨੇ ਕਿਰਤ ਬਖਸ਼ੀ ਹੈ, ਪਰ ਕੰਮ ਕਰਦਿਆਂ ਮੇਰੀ ਸੁਰਤ ਜਿਹੜੀ ਹੈ ਉਹ ਨਾਮ ਵੱਲ ਜੁੜੀ ਹੈ। ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸਮਾਲ, ਮੈਂ ਮੁਖ ਦੇ ਨਾਲ ਰਾਮ ਦਾ ਨਾਮ ਜਪਦਾ, ਪਰ ਇਹਨਾਂ ਹੱਥਾਂ ਨਾਲ ਹਾਥ ਪਾਉ ਕਰ ਕਾਮ ਸਭ, ਹੱਥਾਂ ਪੈਰਾਂ ਨਾਲ ਤੁਰਿਆ ਫਿਰਦਾ, ਮੈਂ ਕੰਮ ਕਰਦਾ, ਪਰ ਚੀਤ ਨਿਰੰਜਣ ਨਾਲ, ਚਿੱਤ ਮੇਰਾ ਜਿਹੜਾ ਉਹ ਰੱਬ ਨਾਲ ਜੁੜਿਆ। ਕਹਿਣ ਤੋਂ ਭਾਵ ਵੀ ਕੰਮ ਕਰਦਿਆਂ ਧਿਆਨ ਗੁਰੂ ਵੱਲ। ਹੁਣ ਜਦੋਂ ਗੁਰੂ ਨਾਲ ਜੁੜਨਾ, ਗੁਰਬਾਣੀ ਪੜ੍ਹਨੀ ਹੈ, ਉਦੋਂ ਮਨ ਵੀ ਗੁਰੂ ਵੱਲ ਹੋਵੇ ਤੇ ਤਨ ਵੀ ਗੁਰੂ ਵੱਲ ਹੋਵੇ। ਇੱਥੇ ਇਹ ਨਹੀਂ ਵੀ ਜੇ ਤੂੰ ਕਹੇ ਵੀ ਤਨ ਕਰਕੇ ਪਾਠ ਕਰ ਲਵੇਂ ਤੇ ਮਨ ਕਿਤੇ ਹੋਰ ਫਿਰਦਾ ਹੋਵੇ। ਇਹ ਗੁਰੂ ਨੇ ਸਾਨੂੰ ਫਿਰ ਬਚਨ ਕੀਤਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਸੁਲਤਾਨਪੁਰ ਦੀ ਧਰਤੀ ਤੇ ਕੁਝ ਸਮਾਂ ਮੋਦੀ ਖਾਨਾ ਚਲਾਇਆ, ਤੇਰਾ ਤੇਰਾ ਕਹਿ ਕੇ ਤੋਲਿਆ ਤੇ ਸਾਰਿਆਂ ਨੂੰ ਭੰਡਾਰੇ ਬਾਬੇ ਨਾਨਕ ਦਾ, ਤੇ ਕਹਿੰਦੇ ਸਾਰਾ ਕੁਝ ਤੇਰਾ। ਮੇਰਾ ਗੁਰੂ ਨਾਨਕ ਇੰਨਾ ਕੁਝ ਮੰਗਣ ਆਇਆ, ਜੋ ਮੰਗੇ ਬਾਬਾ ਕਹਿੰਦਾ ਚੱਲ ਤੇਰਾ।
ਤੇ ਕੁਝ ਸਮੇਂ ਬਾਅਦ ਸ਼ਿਕਾਇਤ ਕੀਤੀ ਗਈ ਵੀ ਇਹ ਤੇ ਸਾਰਿਆਂ ਨੂੰ 13 13 ਕਹਿ ਕੇ ਲੁਟਾਉਂਦਾ। ਚੁਗਲਾਂ ਨੇ ਚੁਗਲੀ ਕੀਤੀ, ਕਿਉਂਕਿ ਚੁਗਲ ਵਾਲਿਆਂ ਦੀ ਕਹਾਵਤ ਹੈ ਨਾ, ਚੁਗਲ ਕਰਨ ਚੁਗਲੀਓਂ ਬਾਜ ਨਹੀਂ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਜਿਹਦੀ ਚੁਗਲੀ ਕਰਨ ਦੀ ਆਦਤ ਹੋਵੇ ਨਾ, ਉਹ ਜਿੰਨਾ ਕੋਈ ਮਰਜ਼ੀ ਰੋਕ ਲਵੇ, ਉਹ ਆਪਣੇ ਆਪ ਨੂੰ ਵੀ ਰੋਕਣਾ ਚਾਹੇ ਫਿਰ ਵੀ ਚੁਗਲੀ ਕਰਨ ਦੀ ਆਦਤ ਉਹਦੀ ਜਾਂਦੀ ਨਹੀਂ। ਉਹਨਾਂ ਨੇ ਚੁਗਲੀ ਕੀਤੀ ਵੀ ਇਹ ਸਾਰਿਆਂ ਨੂੰ ਕਹਿ ਕੇ 13 13 ਲੁਟਾਈ ਜਾਂਦਾ। ਨਵਾਬ ਨੂੰ ਕਹਿੰਦੇ ਤੈਨੂੰ ਘਾਟਾ ਪੈ ਜਾਣਾ। ਜਦੋਂ ਨਵਾਬ ਕੋਲੇ ਨਵਾਬ ਦੌਲਤ ਖਾਂ ਦੇਖਿਆ ਵੀ ਵਾਕਈ ਸਾਰਿਆਂ ਨੂੰ 13 13 ਕਹਿ ਕੇ ਲੁਟਾਈ ਜਾਂਦਾ, ਕੋਈ ਵੱਧ ਪੈਸੇ ਦਿੰਦਾ, ਕੋਈ ਘੱਟ ਪੈਸੇ ਦਿੰਦਾ, ਪਰ ਸਾਰਿਆਂ ਨੂੰ ਇੱਕੋ ਜਿਹਾ ਸੌਦਾ, ਕਿਉਂਕਿ ਮੇਰੇ ਗੁਰੂ ਨਾਨਕ ਦੀ ਇਹ ਮਰਿਆਦਾ ਆਈ ਵੀ ਸਾਰਿਆਂ ਨੂੰ ਇੱਕੋ ਜਿਹਾ ਮਾਣ ਸਤਿਕਾਰ ਦੇਣਾ, ਕਿਸੇ ਨਾਲ ਥੋੜ੍ਹਾ ਨਹੀਂ ਤੇ ਕਿਸੇ ਨਾਲ ਵੱਧ ਨਹੀਂ, ਸਾਰਿਆਂ ਲਈ ਇੱਕੋ ਜਿਹੀ। ਮੇਰੇ ਗੁਰੂ ਨਾਨਕ ਨੇ ਕਿਸੇ 'ਚ ਫਰਕ ਨਹੀਂ ਰੱਖਿਆ। ਫਿਰ ਕੁਝ ਸਮੇਂ ਬਾਅਦ ਜਦੋਂ ਹਿਸਾਬ ਕੀਤਾ ਤੇ ਬਾਬੇ ਨਾਨਕ ਵੱਲ ਜ਼ਿਆਦੇ ਪੈਸੇ ਨਿਕਲੇ ਆਏ, ਜਿੰਨਾ ਵੇਚਿਆ ਸੀ ਸੌਦਾ ਉਦੋਂ ਵੀ ਜ਼ਿਆਦਾ ਪੈਸੇ ਨਿਕਲ ਆਏ। ਫਿਰ ਉਹ ਕਾਜੀ ਤੇ ਹੈਰਾਨ ਹੋਏ। ਫਿਰ ਕੁਝ ਦਿਨ ਬਾਅਦ ਗੁਰੂ ਨਾਨਕ ਵੇਈਂ ਨਦੀ ਇਸ਼ਨਾਨ ਕਰਦੇ ਨੇ ਤੇ ਇੱਕ ਦਿਨ ਸੇਵਕ ਨਾਲ ਗਿਆ, ਇਸ਼ਨਾਨ ਕਰਦਿਆਂ ਅੰਮ੍ਰਿਤ ਵੇਲੇ ਸਤਿਗੁਰੂ ਬਾਹਰ ਨਾ ਆਏ ਤੇ ਜਿਹੜਾ ਬਾਹਰ ਸੇਵਾਦਾਰ ਸੀ ਉਹ ਕਿੰਨਾ ਚਿਰ ਉਡੀਕਦਾ ਰਿਹਾ ਤੇ ਦੇਖਦਿਆਂ ਦੇਖਦਿਆਂ ਵੀ ਦਿਨ ਚੜ੍ਹ ਗਿਆ ਵੀ ਬਾਬਾ ਨਾਨਕ ਆਇਆ ਨਹੀਂ ਤੇ ਰੌਲਾ ਪੈ ਗਿਆ ਵੀ ਬਾਬਾ ਨਾਨਕ ਡੁੱਬ ਗਿਆ। ਡੁੱਬਦਿਆਂ ਨੂੰ ਤਾਰਨ ਵਾਲਾ ਭਾਈ ਕਿੱਥੇ ਡੁੱਬ ਸਕਦਾ? 3 ਦਿਨ ਕਹਿੰਦੇ ਗੁਰੂ ਨਾਨਕ ਸਾਹਿਬ ਨਾ ਆਵੇ ਤੇ ਰੌਲਾ ਪੈ ਗਿਆ। ਘਰ ਵਿੱਚ ਬੀਬੀਆਂ ਇਕੱਠੀਆਂ ਹੋਣ ਲੱਗ ਪਈਆਂ, ਬੇਬੇ ਨਾਨਕੀ ਕੋਲ ਆ ਕੇ ਕਹਿਣ, ਵੈਰਾਗ ਕਰਨ ਤੇਰਾ ਵੀਰ ਚਲਾ ਗਿਆ, ਹੁਣ ਨਹੀਂ ਮੁੜਦਾ, ਉਹ ਪਾਣੀ ਦੇ ਵਹਾਅ 'ਚ ਡੁੱਬ ਗਿਆ, ਹੁਣ ਨਹੀਂ ਮਿਲਦਾ। ਤੇ ਬੇਬੇ ਨਾਨਕੀ ਨੂੰ ਇੰਨਾ ਭਰੋਸਾ, ਭਾਗਾਂ ਵਾਲੀਆਂ ਬੀਬੀਆਂ, ਇਹ ਬੇਬੇ ਨਾਨਕੀ ਦੀਆਂ ਵਾਰਸਾਂ ਹੋ, ਇੰਨਾ ਭਰੋਸਾ ਰੱਖਿਆ ਕਰੋ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿੰਨਾ ਬੇਬੇ ਨਾਨਕੀ ਨੇ ਆ ਬਾਬੇ ਨਾਨਕੇ ਤੇ ਰੱਖਿਆ। ਕਹਿਣ ਲੱਗੀ ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤੇ ਡੁੱਬਦਿਆਂ ਹੋਇਆਂ ਨੂੰ ਕੱਢਣ ਵਾਸਤੇ ਸੰਸਾਰ ਵਿੱਚ ਆਇਆ, ਉਹ ਕਿਵੇਂ ਡੁੱਬ ਜਾਏਗਾ? ਤੇ ਭਰੋਸਾ। ਤੀਜੇ ਦਿਨ ਬਾਅਦ ਗੁਰੂ ਨਾਨਕ ਸਾਹਿਬ ਫਿਰ ਵੇਈਂ ਨਦੀ ਕਿਨਾਰੇ ਬੈਠੇ ਨੇ, ਸੁਰਤ ਜੋੜੀ ਧਿਆਨ ਲਾਈ ਤੇ ਫਿਰ ਰੌਲਾ ਪੈ ਗਿਆ, ਬਾਬਾ ਨਾਨਕ ਆ ਗਿਆ। ਤੇ ਬਾਬੇ ਨਾਨਕ ਨੇ ਉਸ ਵੇਲੇ ਅਕਾਲ ਪੁਰਖ ਤੋਂ ਵਾਹਿਗੁਰੂ ਦਾ ਮੰਤਰ, ਮੂਲ ਮੰਤਰ ਅਤੇ ਉਪਦੇਸ਼ ਦਿੱਤਾ ਕਿ ਸਾਰੇ ਅਸੀਂ ਭਾਈ ਭਾਈ ਆਂ, ਸਾਰੀਆਂ ਜਾਤਾਂ ਪਾਤਾਂ ਨੂੰ ਮਿਟਾਇਆ, ਸਾਰੇ ਧਰਮਾਂ ਨੂੰ ਮਿਟਾਇਆ, ਇੱਕੋ ਸਭਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਤੇ ਬਚਨ ਦਿੱਤਾ, ਨਾ ਕੋ ਹਿੰਦੂ ਨਾ ਮੁਸਲਮਾਨ। ਨਵਾਬ ਦੌਲਤ ਖਾਂ ਕੋਲੇ ਇਹ ਗੱਲ ਪਹੁੰਚੀ ਵੀ ਬਾਬਾ ਨਾਨਕ ਕਹਿੰਦਾ ਬਈ ਨਾ ਕੋਈ ਹਿੰਦੂ ਨਾ ਮੁਸਲਮਾਨ, ਚਲੋ ਬਾਬੇ ਨੂੰ ਕਹੀਏ ਵੀ ਸਾਡੇ ਨਾਲ ਮਸੀਤੇ ਜਾ ਕੇ ਨਮਾਜ਼ ਕਰੇ। ਜਦੋਂ ਇਹ ਗੱਲ ਚੱਲੀ, ਬਾਬਾ ਕਹਿੰਦਾ ਜੀ ਮੈਂ ਜ਼ਰੂਰ ਤੁਹਾਡੇ ਨਾਲ ਨਮਾਜ਼ ਕਰਾਂਗਾ। ਜਦੋਂ ਨਮਾਜ਼ ਕਰਨ ਲਈ ਕਾਜੀ ਅਤੇ ਨਵਾਬ ਮਸੀਤ ਵਿੱਚ ਨਵਾਬ ਨਮਾਜ਼ ਕਰ ਰਹੇ ਨੇ, ਨਮਾਜ਼ ਕਰਦਿਆਂ ਉਹਨਾਂ ਦੇਖਿਆ ਬਾਬੇ ਨਾਨਕ ਝੁਕੇ ਨਹੀਂ, ਉਵੇਂ ਹੀ ਖੜੇ ਰਹੇ, ਨਾਲ ਨਮਾਜ਼ ਨਹੀਂ ਕੀਤੀ। ਨਮਾਜ਼ ਪੜ੍ਹਨ ਤੋਂ ਬਾਅਦ ਕਾਜੀ ਨੇ ਬਾਬੇ ਨੂੰ ਕਿਹਾ ਵੀ ਤੂੰ ਕਹਿੰਦਾ ਸੀ ਨਾ ਹਿੰਦੂ ਨਾ ਮੁਸਲਮਾਨ, ਤੁਸੀਂ ਤੇ ਨਾਲ ਨਮਾਜ਼ ਕੀਤੀ ਨਹੀਂ, ਤੁਸੀਂ ਤੇ ਸਾਡੇ ਨਾਲ ਧੋਖਾ ਕੀਤਾ। ਮੇਰਾ ਬਾਬਾ ਪਤਾ ਕੀ ਕਹਿੰਦਾ? ਕਹਿੰਦਾ ਨਵਾਬ ਜੀ, ਕਾਜੀ ਜੀ, ਤੁਸੀਂ ਇੱਥੇ ਹੈ ਹੀ ਨਹੀਂ ਸੀ, ਜੇ ਤੁਸੀਂ ਇੱਥੇ ਹੁੰਦੇ ਤੇ ਮੈਂ ਤੁਹਾਡੇ ਨਾਲ ਨਮਾਜ਼ ਕਰਦਾ। ਕਹਿੰਦੇ ਕਿਉਂ ਨਹੀਂ? ਕਹਿੰਦੇ ਮੈਂ ਮੂੰਹ ਦੇ ਨਾਲ ਕਾਜੀ ਕਹਿੰਦੇ ਨਮਾਜ਼ ਪੜ੍ਹੀ ਹੈ ਤੇ ਸਾਰਿਆਂ ਨੇ ਸਿਜਦਾ ਕੀਤਾ ਤੇ ਤੁਸੀਂ ਸਾਡੇ ਨਾਲ ਕਿਉਂ ਨਹੀਂ ਪੜ੍ਹੀ? ਤਾਂ ਮੇਰੇ ਬਾਬੇ ਨੇ ਕਿਹਾ, ਕਾਜੀ ਜੀ ਜਦੋਂ ਤੁਸੀਂ ਨਮਾਜ਼ ਕਰਦੇ ਸੋ ਤੁਸੀਂ ਮੂੰਹ ਦੇ ਨਾਲ ਤੇ ਪੜ੍ਹ ਰਹੇ ਸੀ, ਪਰ ਤੁਹਾਡੀ ਸੁਰਤ ਕਿੱਥੇ ਸੀ? ਆਪਣੇ ਆਪ ਦੱਸੋ। ਕਹਿਣ ਲੱਗਾ ਜੀ ਮੈਂ ਨਮਾਜ਼ ਕਰਦਿਆਂ ਮੇਰੀ ਸੁਰਤ ਮੇਰੇ ਘਰ ਦੇ ਵਿੱਚ ਇੱਕ ਨਵੀਂ ਘੋੜੀ ਸੂਈ ਤੇ ਬਸ਼ੇਰੀ ਛੋਟਾ ਬੱਚਾ ਸੀ ਤੇ ਮਨ ਵਿੱਚ ਖਿਆਲ ਸੀ ਕਿਤੇ ਬਸ਼ੇਰਾ ਤੁਰਦਾ ਤੁਰਦਾ ਘਰ ਦੀ ਖੂਹੀ ਵਿੱਚ ਨਾ ਡਿੱਗ ਪਏ। ਤੇ ਬਾਬਾ ਕਹਿੰਦੇ ਫਿਰ ਤੂੰ ਇੱਥੇ ਨਹੀਂ ਸੀ ਨਾ? ਚਲੋ ਕਹਿੰਦੇ ਜੀ ਮੇਰੇ ਨਾਲ ਨਹੀਂ ਕੀਤੀ ਤੇ ਤੁਸੀਂ ਨਵਾਬ ਸਾਹਿਬ ਨਾਲ ਕਰ ਲੈਂਦੇ, ਵੀ ਮੇਰਾ ਤੇ ਮਨ ਉਧਰ ਸੀ। ਕਹਿੰਦੇ ਨਵਾਬ ਸਾਹਿਬ ਦਾ ਮਨ ਵੀ ਇੱਥੇ ਨਹੀਂ ਸੀ, ਨਵਾਬ ਸਾਹਿਬ ਇੱਥੇ ਖੜੇ ਪਰ ਇਹਨਾਂ ਦਾ ਧਿਆਨ ਸੀ ਵੀ ਕਾਬਲ ਦੇ ਵਿੱਚ ਜਾਈਏ, ਵਧੀਆ ਵਧੀਆ ਘੋੜੇ ਖਰੀਦ ਕੇ ਲਿਆਈਏ। ਇਹ ਵੀ ਨਮਾਜ਼ ਇੱਥੇ ਕਰ ਰਹੇ ਨੇ ਪਰ ਸੁਰਤ ਇਹਨਾਂ ਦੀ ਕਾਬਲ ਕੰਧਾਰ ਦੇ ਘੋੜੇ ਖਰੀਦਣ ਵਿੱਚ ਹੈ। ਮੈਂ ਹੁਣ ਨਮਾਜ਼ ਕਿਹਦੇ ਨਾਲ ਕਰਦਾ? ਇਸ ਲਈ ਗੁਰੂ ਨੇ ਇਹ ਦਰਸਾਇਆ ਵੀ ਜਦੋਂ ਪਾਠ ਕਰਨਾ, ਬਾਣੀ ਪੜ੍ਹਨੀ ਹੈ, ਤਨ ਦੀ ਵੀ ਹਾਜ਼ਰੀ ਜ਼ਰੂਰੀ ਹੈ ਤੇ ਮਨ ਦੀ ਹਾਜ਼ਰੀ। ਨਵਾਬ ਤੇ ਕਾਜੀ ਦੋਨਾਂ ਭੁੱਲ ਬਖਸ਼ਾਈ। ਵਾਕਿਆ ਸਾਡੇ ਅਸੀਂ ਮੂੰਹ ਨਾਲ ਜ਼ਰੂਰ ਨਮਾਜ਼ ਪੜ੍ਹ ਰਹੇ ਸਾਂ, ਪਰ ਸਾਡੀ ਸੁਰਤ ਜਿਹੜੀ ਹੈ, ਸਾਡਾ ਜਿਹੜਾ ਧਿਆਨ ਹੈ, ਉਹ ਜ਼ਰੂਰ ਪਾਸੇ ਸੀ। ਇਸ ਲਈ ਗੁਰੂ ਨੇ ਸਾਨੂੰ ਬਚਨ ਕੀਤਾ, ਭਾਈ ਜਦੋਂ ਪਾਠ ਕਰੋ, ਯਤਨ ਕਰੋ, ਤਨ ਵੀ ਜੁੜ ਜਾਏ, ਮਨ ਵੀ ਜੁੜ ਜਾਏ। ਇੱਥੇ ਵੀ ਦੋ ਹਾਜ਼ਰੀਆਂ ਪ੍ਰਵਾਨ। ਸੰਗਤ ਵਿੱਚ ਬੈਠੇ ਹਾਂ, ਤਨ ਕਰਕੇ ਬੈਠੇ ਹਾਂ, ਜੇ ਮਨ ਲੱਗਿਆ ਤੇ ਮਨ ਦੀ ਹਾਜ਼ਰੀ ਹੈ, ਨਹੀਂ ਤੇ ਇਕੱਲੇ ਤਨ ਦੀ ਹਾਜ਼ਰੀ ਹੈ। ਗੁਰੂ ਕਹਿੰਦੇ ਨੇ ਇੱਥੇ ਤਨ ਤੇ ਮਨ ਦੀ ਹਾਜ਼ਰੀ ਦੋਵੇਂ ਪ੍ਰਵਾਨ ਹੋਵੇਗੀ। ਕਿਸੇ ਦੇ ਵਿਆਹ ਜਾਈਏ, ਕਿਸੇ ਦੇ ਭੋਗ ਤੇ ਜਾਈਏ, ਕਿਸੇ ਦੇ ਸਮਾਗਮ ਤੇ ਜਾਈਏ, ਉੱਥੇ ਅਸੀਂ ਸਰੀਰ ਕਰਕੇ ਜਾਈਏ, ਧਿਆਨ ਸਾਡਾ ਕੰਮ 'ਚ ਹੋਵੇ ਤੇ ਘਰ ਵਾਲਿਆਂ ਨੂੰ ਮਿਲ ਜੇ ਤੇ ਘਰ ਵਾਲਿਆਂ ਨੂੰ ਖੁਸ਼ੀ ਹੁੰਦੀ ਵੀ ਸਾਡਾ ਬੰਦਾ ਸਾਨੂੰ ਮਿਲਣ ਆਇਆ। ਪਰ ਗੁਰੂ ਕਹਿੰਦੇ ਜਦੋਂ ਤੂੰ ਇੱਥੇ ਆਇਆ, ਤੂੰ ਵੀ ਆਏ, ਤੇਰਾ ਮਨ ਵੀ, ਤੇਰਾ ਧਿਆਨ ਵੀ ਲੱਗੇ। ਇਸ ਲਈ ਭਾਈ ਬਾਣੀ ਪੜ੍ਹਨ ਵੇਲੇ, ਸੰਗਤ ਕਰਨ ਵੇਲੇ, ਸਿਮਰਨ ਕਰਨ ਵੇਲੇ ਗੁਰੂ ਦੇ ਨਾਲ ਜੁੜਨ ਲੱਗਿਆਂ ਗੁਰੂ ਕਹਿੰਦੇ ਗੁਰ ਸੇਵੀਜੈ ਅੰਮ੍ਰਿਤ ਪੀਜੈ ਲਾਗੈ ਸਹਿਜ ਧਿਆਨੁ। ਸਹਿਜ ਦੇ ਨਾਲ ਧਿਆਨ ਲਗਾਉਣਾ, ਗੁਰੂ ਦੇ ਨਾਲ ਸੁਰਤ ਜੋੜਨੀ ਹੈ, ਨਾਮ ਨੂੰ ਜਪਣਾ, ਨਾਮ ਅੰਮ੍ਰਿਤ ਨੂੰ ਪੀਣਾ। ਤੇ ਐਸੇ ਗੁਰਸਿੱਖਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਮੈਂ ਬਲ ਬਲ ਸਦ ਕੁਰਬਾਨੋ, ਐਸੇ ਗੁਰੂ ਕੇ ਸਿੱਖਾਂ ਤੋਂ ਮੈਂ ਬਲਿਹਾਰ ਤੇ ਕੁਰਬਾਨ ਜਾਣਾ। ਐਸੇ ਗੁਰੂ ਕੇ ਸਿੱਖ ਬਣੀਏ, ਕਿਉਂਕਿ ਗੁਰੂ ਦੀ ਸਾਡੇ ਤੇ ਬਖਸ਼ਿਸ਼ ਹੋਵੇ। ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਗੁਰੂ ਨਾਲ ਜੁੜੀਏ ਤੇ ਨਾਮ ਜਪੀਏ, ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋਏ। ਵਡਭਾਗਿਆਂ ਨਿਤਨੇਮ ਅੰਮ੍ਰਿਤ ਵੇਲੇ ਗੁਰੂ ਸੰਗਤ ਵਿੱਚ ਜੁੜ ਕਰ ਸਤਿਗੁਰੂ ਦੀ ਪਾਵਨ ਬਾਣੀ, ਹਰ ਜਸ ਕੀਰਤਨ ਕਥਾ ਵਿਚਾਰਾਂ ਸਰਵਣ ਕਰ ਆਨੰਦ ਮਾਣਨਾ ਕਰ।